ਬਾਪੂ ਜੀ, ਘਰ ਦਾ ਨਾਂ ਬੜਾ ਵਧੀਆ ਰੱਖਿਆ।
ਇਹ ਸਾਡੇ ਬਜ਼ੁਰਗਾਂ ਦੀ ਬਖਸ਼ਿਸ਼ ਹੈ। ਅਸੀਂ ਆਪਣੇ ਬਜ਼ੁਰਗਾਂ ਵਾਸਤੇ ਕੁਝ ਕਰ ਨਹੀਂ ਸਕੇ, ਲੇਕਿਨ ਸਾਡੇ ਆਪਣੇ ਬਜ਼ੁਰਗਾਂ ਨੇ ਸਾਡੀਆਂ ਜੀਵਨੀਆਂ ਕਾਮਯਾਬ ਕਰਵਾਈਆਂ ਹੈਗੀਆਂ। ਮਿਹਨਤ ਕਰ ਕਰਕੇ ਸਾਡੀਆਂ ਲੋੜਾਂ ਪੂਰੀਆਂ ਕੀਤੀਆਂ ਔਰ ਸਾਡੇ ਰਸਤੇ ਨੂੰ ਸਾਫ਼ ਕੀਤਾ ਅੱਗੇ ਵਧਣ ਵਾਸਤੇ। ਉਹਨਾਂ ਦੀ ਯਾਦ ਦੇ ਵਿੱਚ ਮੈਂ ਇਸ ਮਕਾਨ ਦੀ ਆਰੰਭਤਾ ਕੀਤੀ ਸੀਗੀ ਔਰ ਬਣਾਇਆ ਸੀ। ਫਿਰ ਪ੍ਰੋਬਲਮ ਆਈ ਵੀ ਇਹਦਾ ਨਾਂ ਕੀ ਰੱਖਿਆ ਜਾਵੇ।
ਜੀ।
ਫਿਰ ਸੋਚਿਆ ਵੀ ਬਜ਼ੁਰਗਾਂ ਦੀ ਦੇਣ ਹੈ, ਉਹਨਾਂ ਦੀ ਬਖਸ਼ਿਸ਼ ਨੂੰ ਯਾਦ ਕਰੀਏ। ਇਹਦਾ ਨਾਂ ਰੱਖਿਆ ਫਿਰ ਗੁਰਕਿਰਪਾਲ ਲਾਲ ਰਣ ਸਿੰਘ ਭੋਪਾਲ ਨਿਵਾਸ। ਗੁਰ ਦਾ ਮਤਲਬ ਹੈ ਮੇਰੀ ਮਾਂ ਗੁਰਨਾਮ ਕੌਰ ਸੀ, ਪਿਤਾ ਗੁਰਦਿਆਲ ਸਿੰਘ ਸੀ, ਦੋਹਾਂ ਦਾ ਗੁਰ ਲੈ ਲਿਆ।
ਜੀ।
ਤੇ ਛੋਟੇ ਬਾਬਾ ਜੀ ਕਿਰਪਾਲ ਸਿੰਘ ਸਨ।
ਜੀ।
ਉਸ ਤੋਂ ਵੱਡੇ ਬਾਬਾ ਜੀ
ਲਾਲ ਸਿੰਘ।
ਲਾਲ ਸਿੰਘ ਹੈ ਸਨ। ਉਸ ਤੋਂ ਵੱਡੇ ਬਾਬਾ ਜੀ ਸਾਡੇ ਕਰਤਾ ਧਰਤਾ ਰਣ ਸਿੰਘ ਸੀ।
ਜੀ। ਜੀ।
ਉਹਨਾਂ ਦਾ ਤਿੰਨਾਂ ਦਾ ਨਾਂ ਇਹ ਗੁਰਕਿਰਪਾਲ ਲਾਲ ਰਣ ਸਿੰਘ ਭੋਪਾਲ ਨਿਵਾਸ, ਇਹ 1026 ਸੈਕਟਰ 71 ਨਾਂ ਰੱਖਿਆ ਗਿਆ। ਇਸ ਨੂੰ ਤੁਹਾਡੇ ਵਰਗੇ ਸੱਜਣ ਬੜਾ ਲਾਈਕ ਕਰਦੇ ਵੀ ਇਹ ਕੀ ਗੱਲ ਬੜੀ ਕੈਸੀ ਹੈ।
ਇਹ ਪੂਰਾ ਪੰਜਾਬ ਸੁਣ ਰਿਹਾ ਜੀ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ ਜੀ, ਜਰੂਰ ਕਰਿਓ ਜੀ ਕਮੈਂਟ ਜੀ। ਆ ਹੈ ਇਹਨਾਂ ਦੀ ਸੋਚ ਨੂੰ ਸਲਾਮ ਜੀ। ਔਰ ਸਰਦਾਰ ਪ੍ਰੀਤਮ ਸਿੰਘ ਜੀ ਨੇ ਇਹ ਘਰ ਬਣਾਇਆ MOHALI ਦੇ ਵਿੱਚ ਤੇ ਨਾਂ ਦੇਖੋ ਆਪਣੇ ਬਜ਼ੁਰਗਾਂ ਦਾ ਨਾਂ ਇਸ ਦੇ ਵਿੱਚ ਸ਼ਾਮਲ ਕੀਤਾ ਹੈ। ਕੱਲੇ ਕੱਲੇ ਬਜ਼ੁਰਗ, ਮੈਂ ਕਹਿੰਦਾ 4-5 ਪੀੜ੍ਹੀਆਂ ਜਿਹੜੀਆਂ ਉਹ ਸ਼ਾਮਲ ਕਰ ਦਿੱਤੀਆਂ ਨਾਮਕਰਨ ਦੇ ਵਿੱਚ ਜੀ। ਇਹਨੂੰ ਕਹਿੰਦੇ ਸਤਿਕਾਰ ਬਜ਼ੁਰਗਾਂ ਦਾ, ਇਹਨੂੰ ਕਹਿੰਦੇ ਨੇ ਬਜ਼ੁਰਗਾਂ ਦੇ ਪ੍ਰਤੀ ਜਿਹੜਾ ਹੈ ਭਾਵਨਾ ਰੱਖੀ ਹੋਈ ਫੀਲਿੰਗਸ। ਆ ਹੈ ਦਿਲ ਤੋਂ ਨਿਕਲੀਆਂ ਹੋਈਆਂ ਉਮੰਗਾਂ, ਭਾਵਨਾਵਾਂ, ਤਰੰਗਾਂ ਜੀ। ਆ ਜਰੂਰ ਕਰਿਓ ਜੀ ਕਮੈਂਟ ਜੀ। ਇੱਕ ਵੱਖਰਾ ਜਿਹਾ ਵੀਡੀਓ ਹੈ, ਬੜੀ ਜ਼ਬਰਦਸਤ ਗੱਲਬਾਤ ਹੋਣੀ ਹੈ, ਅਖੀਰ ਤੱਕ ਦੇਖਿਓ ਜੀ ਔਰ ਸਾਰੀ ਗੱਲਬਾਤ ਸੁਣਿਓ। ਜੇਕਰ ਤੁਸੀਂ ਵੀ ਅਜਿਹਾ ਕੋਈ ਆਪਣੇ ਘਰਾਂ ਦੇ ਵਿੱਚ ਆਪਣੇ ਬਜ਼ੁਰਗਾਂ ਨੂੰ ਕਿਸੇ ਤਰੀਕੇ ਨਾਲ ਯਾਦ ਕਰਦੇ ਹੋ ਤਾਂ ਜਰੂਰ ਕਮੈਂਟ ਕਰਿਓ ਜੀ। ਆਹ ਪਰਿਵਾਰ ਦੇ ਬਾਕੀ ਮੈਂਬਰਸ ਬੈਠੇ ਨੇ, ਇਹਨਾਂ ਦੇ ਬੇਟਾ ਜੀ ਬੈਠੇ ਨੇ, ਇੰਗਲੈਂਡ ਤੋਂ ਆਏ ਨੇ, ਇਹ ਦੂਸਰੇ ਪੁੱਤਰ ਨੇ ਜੀ, ਸੁਪੁੱਤਰ ਕਹਾਂਗਾ ਜੀ। ਔਰ ਨਾਲ ਦੇਖੋ ਜੀ ਇਹਨਾਂ ਦੇ ਨੂੰਹ ਰਾਣੀ ਬੈਠੇ ਤੇ ਆਹ ਬੱਚੇ ਬੈਠੇ ਜੀ। ਪੁਆਧ ਦੇ ਵਿੱਚ ਬੈਠ ਕੇ MOHALI ਜ਼ਿਲ੍ਹੇ ਦੇ ਵਿੱਚ ਅਸੀਂ MOHALI ਦੇ ਵਿੱਚ ਇਹ ਵੀਡੀਓ 71 ਸੈਕਟਰ ਤੋਂ ਸ਼ੂਟ ਕਰ ਰਹੇ ਹਾਂ ਜੀ। ਇਹਨਾਂ ਦੀ ਸੋਚ ਨੂੰ ਬਣਦਾ ਸਲਾਮ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਹ ਤਾਂ ਕਮਾਲ ਕਰਤਾ ਜੀ, ਆਹ ਤਾਂ ਪਹਿਲੀ ਵਾਰ ਸੁਣਿਆ ਜੀ, ਪਹਿਲੀ ਵਾਰ ਸੁਣਿਆ ਵੀ ਐਡਾ ਵਧੀਆ ਨਾਂ। ਅਸੀਂ ਜਿੰਨੇ ਵੀਡੀਓਜ਼ ਬਣਾਉਂਦੇ ਹਾਂ ਜੀ ਬਾਪੂ ਜੀ, ਅਸੀਂ ਬਜ਼ੁਰਗਾਂ ਤੋਂ ਪੁੱਛਦੇ ਹਾਂ ਪੀੜ੍ਹੀਆਂ ਦੇ ਨਾਂ ਜੀ, ਪਰ ਤੁਸੀਂ ਆਪਣੀ ਸਾਰੀ ਪੀੜ੍ਹੀ ਵਿੱਚ ਆਪਣੇ ਨਾਂ ਦੇ ਵਿੱਚ ਇੱਕ ਰੈਡੀਮੇਡ ਸਿਸਟਮ ਬਣਾ ਕੇ ਤਿਆਰ ਕਰਕੇ ਰੱਖ ਦਿੱਤਾ ਕਿ ਘਰ ਤੋਂ ਹੀ ਪਤਾ ਲੱਗ ਜਾਵੇ। ਕਹਿੰਦੇ ਜਦੋਂ ਕਿਸੇ ਘਰ ਦੇ ਵਿੱਚ ਜਾਂਦੇ ਆ, ਦੇਹਲੀ ਤੋਂ ਹੀ ਪਤਾ ਲੱਗ ਜਾਂਦਾ ਵੀ ਘਰ ਦਾ ਜਿਹੜਾ ਹੈ ਰੂਪਰੇਖਾ ਕਿੱਦਾਂ ਦੀ, ਸੋਚ ਕਿੱਦਾਂ ਦੀ ਹੈ। ਔਰ ਤੁਸੀਂ ਘਰ ਦਾ ਨਾਂ ਹੀ ਆਪਣੇ ਬਜ਼ੁਰਗਾਂ ਨੂੰ ਸਮਰਪਿਤ ਕਰ ਦਿੱਤਾ ਜੀ।
ਸਮਰਪਿਤ ਕੀਤਾ ਹੈ। Thank you.
ਇਹ ਤੁਹਾਡਾ ਆਈਡੀਆ ਕਿਸ ਤਰ੍ਹਾਂ ਆਇਆ ਜੀ? ਕਿਸੇ ਨੇ ਸਲਾਹ ਦਿੱਤੀ ਜਾਂ ਕਿਸ ਤਰ੍ਹਾਂ ਸੋਚੀ ਤੁਸੀਂ ਜੀ?
ਅਸੀਂ ਕੰਮ ਕਰਕੇ ਖਾਣ ਵਾਲੇ ਪਰਿਵਾਰ ਦੇ ਬੰਦੇ ਹਾਂ ਅਤੇ ਸਾਡੇ ਬਜ਼ੁਰਗਾਂ ਨੇ ਲੋਕਾਂ ਦੀਆਂ ਬੁੱਤੀਆਂ ਕਰ ਕਰਕੇ, ਦਿਹਾੜੀਆਂ ਕਰ ਕਰਕੇ ਸਾਡੀਆਂ ਲੋੜਾਂ ਪੂਰੀਆਂ ਕੀਤੀਆਂ ਅਤੇ ਅਸੀਂ ਬਾਬੇ ਦੀ ਬਖਸ਼ਿਸ਼ ਦੇ ਨਾਲ ਇੱਥੇ ਤੱਕ ਪਹੁੰਚੇ ਹਾਂ। ਅਤੇ ਸਾਡਾ ਇਹ ਫਰਜ਼ ਬਣਦਾ ਕਿ ਜਿਹੜੇ ਬੰਦੇ ਸਾਡੀ ਸੰਗੇ ਬੁਨਿਆਦ ਹਨ, ਉਹਨਾਂ ਨੂੰ ਕੁਛ ਨਾ ਕੁਝ ਸਮਾਂ, ਕੁਝ ਨਾ ਕੁਝ ਭਾਵਨਾਤਮਕ ਸਮਰਪਣਾ ਉਹਨਾਂ ਨੂੰ ਪੇਸ਼ ਕੀਤੀ ਜਾਵੇ। ਇਹ ਉਹਨਾਂ ਦੀ ਯਾਦ ਵਿੱਚ ਹੀ ਸੀ। ਇਸ ਮਕਾਨ ਦੀ ਮੈਨੂੰ ਕੋਈ ਲੋੜ ਨਹੀਂ ਸੀ, ਕਿਉਂਕਿ ਮੇਰਾ ਮਕਾਨ ਉੱਥੇ 565 3B1 ਦੇ ਵਿੱਚ ਬਣਿਆ ਹੋਇਆ ਹੈ। ਅਸੀਂ ਉੱਥੇ ਆਰਾਮ ਨਾਲ ਰਹਿੰਦੇ ਸੀਗੇ। ਮੈਂ ਸੋਚਿਆ ਕਿ ਇਹ ਮੇਰੇ ਮਕਾਨ ਹੈ, ਅਸੀਂ ਉਹਨਾਂ ਦੀ ਯਾਦ 'ਚ ਕਿਉਂ ਨਾ ਬਣਾਇਆ ਜਾਵੇ।
ਜੀ।
ਉਹਨਾਂ ਦੀ ਯਾਦ ਦੇ ਵਿੱਚ ਹੀ ਪਲੋਟ ਲਿਆ, ਬਣਾਇਆ, ਭਜਾਇਆ, ਸਜਾਇਆ, ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਔਰ ਪਰਮਾਤਮਾ ਨੇ ਬੜੇ ਭਾਗ ਲਾਏ ਨੇ ਸਾਨੂੰ ਇੱਥੇ।
ਅੱਛਾ, ਇਹ ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਹੀ ਆਰੰਭਿਆ ਸਾਰਾ ਕੁਝ?
ਬਿਲਕੁਲ ਜੀ, ਉਹਨਾਂ ਦਾ ਹੀ ਹੈ।
ਉਹਨਾਂ ਦਾ ਹੀ ਹੈ। ਆਹ ਦੇਖਿਓ ਜੀ, ਕਰਿਓ ਕਮੈਂਟ ਜੀ, ਉਹਨਾਂ ਦਾ ਹੀ ਹੈ। ਆਹ ਹੈ ਅਸਲ ਗੱਲ ਜੀ। ਆਹ ਦੇਖੋ, ਪੰਜਾਬੀ ਵਿਰਸੇ ਦਾ ਇੱਕ ਖਾਸ ਵੀਡੀਓ ਅੱਜ ਦੀ। ਆਹ ਗੱਲਾਂ ਸਾਰੇ ਪੰਜਾਬੀਆਂ ਨੂੰ ਸਿੱਖਣ ਵਾਲੀਆਂ ਨੇ, ਹਰੇਕ ਪੰਜਾਬੀ ਨੂੰ ਇਹ ਸਿੱਖਣੀ ਚਾਹੀਦੀ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਹੁੰਚਾ ਦਿਓ ਜੀ ਦੁਨੀਆ ਤੱਕ ਜੀ। ਆਹ ਹੈ ਸੋਚ ਜੀ। ਦੇਖੋ ਬਾਪੂ ਜੀ, ਅਸੀਂ ਹਿੰਦੂ ਧਰਮ ਦੇ ਵਿੱਚ ਸਰਾਧ ਮਨਾਉਂਦੇ ਆ ਜੀ, ਉਹ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਇੱਕ ਖਾਸ ਸਮੇਂ ਦੇ ਦੌਰਾਨ ਜੀ, ਪਰ ਤੁਸੀਂ ਤਾਂ ਹਰ ਸਮੇਂ ਯਾਦ ਕਰ ਰਹੇ ਹੈ।
ਬਿਲਕੁਲ। Thank you ਜੀ, thank you,
ਹੈਂ, ਹਰ ਹਰ ਪਲ, ਇੱਕ ਇੱਕ ਪਲ ਜੀ। ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਤਿਕਾਰ ਹੈ ਜੀ। ਬੱਚੇ ਸਾਡੇ ਨਾਲ ਖੜੇ ਨੇ, ਆਪਾਂ ਬਾਪੂ ਜੀ ਦੀ ਸੋਚ ਲਈ ਜ਼ੋਰਦਾਰ ਤਾੜੀਆਂ ਮਾਰਨੀਆਂ ਜੀ। ਆਹ ਲਓ ਜੀ, ਕਮਾਲ ਦੀ ਗੱਲ ਕਰਤੀ ਜੀ, ਆਹ ਬਣ ਗਈ ਜੀ। ਅੱਜ ਸਾਡੀ ਜ਼ਿੰਦਗੀ ਸਫਲ ਹੋ ਗਈ ਜੀ।
thank you.
ਅਸੀਂ ਬੜੇ ਬਜ਼ੁਰਗਾਂ ਨੂੰ ਇੰਟਰਵਿਊ ਕਰਦੇ ਹਾਂ, ਪਰ ਤੁਸੀਂ ਜਿਸ ਤਰੀਕੇ ਦੀ ਆਹ ਉਦਾਹਰਨ ਪੇਸ਼ ਕੀਤੀ ਹੈ, ਇਹ ਵੀਡੀਓ ਦੁਨੀਆ ਤੱਕ ਪਹੁੰਚ ਜਾਂਦੇ ਜੀ ਘੁੰਮ ਘੁਮਾ ਕੇ। ਤੁਸੀਂ ਅਜਿਹੀ ਐਗਜ਼ਾਮਪਲ ਪੇਸ਼ ਕਰ ਦਿੱਤੀ ਕਿ ਬਜ਼ੁਰਗਾਂ ਦਾ ਸਨਮਾਨ ਕਿੱਦਾਂ ਹੋਣਾ ਚਾਹੀਦਾ ਜੀ। ਮੈਂ ਕਹਿੰਦਾ ਵੱਡੀਆਂ ਵੱਡੀਆਂ ਕਿਤਾਬਾਂ ਪੜ੍ਹ ਕੇ ਵੀ ਇਹ ਸਿੱਖਿਆ ਨਹੀਂ ਮਿਲਦੀ ਜਿਹੜੀ ਤੁਸੀਂ ਪ੍ਰੈਕਟੀਕਲ ਰੂਪ ਦੇ ਵਿੱਚ ਦੇ ਦਿੱਤੀ ਜੀ। ਮੈਂ ਤੁਹਾਡੇ ਤੋਂ ਪੁੱਛਦਾ ਜੀ, ਆਲੇ ਦੁਆਲੇ ਦੇ ਲੋਕ ਵੀ ਤੁਹਾਡੇ ਤੋਂ ਪੁੱਛਦੇ ਨੇ, ਆਂਢੀ ਗੁਆਂਢੀ ਮੁਹੱਲੇ ਵਾਲੇ ਵੀ ਆਹ ਨਾਂ ਕਿੱਦਾਂ ਰੱਖਿਆ ਜੀ? ਕੋਈ ਗੱਲਬਾਤ ਹੁੰਦੀ ਹੈ ਜੀ?
ਲੇਡੀਜ਼ ਦੀ ਆਪਸ ਵਿੱਚ ਕਰਦੇ ਨੇ ਜੀ।
ਅੱਛਾ, ਹੁੰਦੀ ਹੈ ਜੀ?
ਹਾਂਜੀ ਜੀ, ਕਾਫੀ ਵਾਰੀ ਪੁੱਛਦੇ ਆ। ਹੁਣ ਤਾਂ ਜਿਹੜੇ ਸਾਡੇ ਨੇਬਰ ਹੈਗੇ ਆ, ਇਮੀਡੀਏਟ ਨੇਬਰ ਆ ਜਾਂ ਕੁਛ, ਉਹਨਾਂ ਨੂੰ ਪਤਾ ਚੱਲ ਗਿਆ।
ਉਹਨਾਂ ਨੂੰ ਪਤਾ ਹੀ ਹੈ।
ਬਟ ਈਵਨ ਕਈ ਵਾਰੀ ਨਾ ਸਾਡੇ ਰੈਂਟ ਤੇ ਪੁੱਛਣ ਆਉਂਦੇ ਆ ਜਾਂ ਕੁਛ, ਤਾਂ ਵੀ ਉੱਥੋਂ ਬਾਹਰੋਂ ਨਾਮ ਤੇ ਪੁੱਛਦੇ ਆ ਵੀ ਅਸੀਂ ਭੋਪਾਲ ਸਾਹਿਬ, ਅਸੀਂ ਸਰਦਾਰ ਪ੍ਰੀਤਮ ਸਿੰਘ ਭੋਪਾਲ ਜੀ ਨੂੰ ਮਿਲਣਾ, ਪਰ ਬਾਹਰ ਨਾਮ ਕੁਛ ਹੋਰ ਲਿਖਿਆ ਹੋਇਆ।
ਅੱਛਾ,
ਇਹਦੇ ਬਾਰੇ ਦੱਸੋ ਤੁਸੀਂ ਵੀ। ਹਾਂਜੀ, ਕੀ ਹੈ?
ਵਾਹ ਜੀ ਵਾਹ।
ਹਾਂਜੀ, ਫਿਰ ਉਦੋਂ ਉਹਨਾਂ ਨੂੰ ਅਸੀਂ ਦੱਸਦੇ ਹਾਂ ਸਾਡੇ ਹਾਂਜੀ ਫਾਦਰ ਡੈਡੀ ਜੀ ਨੇ।
ਵੀ ਇਹ ਆ ਸੋਚ ਹੈ ਪਿੱਛੇ, ਇਹ ਇੱਕ ਫਿਲਾਸਫੀ ਹੈ ਜੀ, ਇਹ ਮਿਸ ਹੁੰਦੀ ਜਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ।
ਹਾਂਜੀ ਹਾਂਜੀ।
ਆ ਦੇਖੋ ਪੰਜਾਬ 'ਚ ਹੋ ਕੀ ਰਿਹਾ, ਲੋਕ ਬਾਹਰ ਨੂੰ ਭੱਜ ਰਹੇ ਹੈ ਆਪਣੇ ਬਜ਼ੁਰਗਾਂ ਨੂੰ ਪਿੱਛੇ ਛੱਡ ਕੇ। ਅਸੀਂ ਪਿੰਡਾਂ 'ਚ ਗੱਲਬਾਤ ਕਰਦੇ ਹਾਂ ਜੀ, ਬਸ ਬਜ਼ੁਰਗ 90-90 ਸਾਲ ਦੇ ਇਕੱਲੇ ਇਕੱਲੇ ਬੈਠੇ ਆ, ਪੰਜਾਬ ਸਾਰਾ ਖਾਲੀ ਹੋਇਆ ਹੋਇਆ।
ਠੀਕ ਹੈ,
ਔਰ ਕੋਈ ਮੁੜ ਕੇ ਕਈ ਵਾਰ ਤਾਂ ਇਹ ਵੀ ਕਹਿੰਦੇ ਆ ਕਿ ਸਾਨੂੰ ਫੋਨ ਤੱਕ ਨਹੀਂ ਵੀ ਕਰਦੇ ਜੀ, ਬਿਜ਼ੀ ਹੈ ਜੀ, ਅਸੀਂ ਕਰੀ ਜਾਈਦਾ, ਉਹ ਕਹਿੰਦੇ ਬਿਜ਼ੀ ਹੈ ਜੀ। ਪਰ ਤੁਸੀਂ ਹਮੇਸ਼ਾ ਆਪਣੇ ਜ਼ਿਹਨ ਦੇ ਵਿੱਚ ਰੱਖਿਆ ਆਪਣੇ ਬਜ਼ੁਰਗਾਂ ਨੂੰ, ਇਹ ਤਾਂ ਬੜੀ ਜ਼ਬਰਦਸਤ ਗੱਲ ਹੈ ਜੀ।
ਇਹ ਉਹਨਾਂ ਦੀ ਦੇਣ ਹੈ, ਅਸੀਂ ਉਹਨੂੰ ਭੁਲਾ ਨਹੀਂ ਸਕਦੇ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਪ੍ਰੀਤਮ ਸਿੰਘ ਭੂਪਾਲ ਜੀ, son of Sardar Gurdial Singh Bhupal and mother ਦਾ ਨਾਮ ਗੁਰਨਾਮ ਕੌਰ।
ਜੀ। ਮਾਤਾ ਜੀ ਦਾ ਨਾਮ ਜੀ? ਜੀ
ਠੀਕ ਹੈ ਜੀ। ਅਤੇ ਸਾਡੇ ਬਾਬਾ ਜੀ ਜਿਹੜੇ ਅਸਲੀ ਸਨ, ਉਹ ਸਰਦਾਰ ਰਣ ਸਿੰਘ ਭੂਪਾਲ, ਉਹਨਾਂ ਦੇ ਛੋਟੇ ਭਾਈ ਸਾਹਿਬ ਲਾਲ ਸਿੰਘ ਭੂਪਾਲ, ਉਹਨਾਂ ਤੋਂ ਛੋਟੇ ਭਾਈ ਸਾਹਿਬ ਕਿਰਪਾਲ ਸਿੰਘ ਭੂਪਾਲ।
ਜੀ। ਹੂੰ
ਇਹ ਸਾਡਾ ਖਾਨਦਾਨੀ ਤਬਸ ਹੈ।
ਜੀ। ਉਸ ਤੋਂ ਥੋੜਾ ਪਿੱਛੇ ਚੱਲ ਸਕਦੇ ਹੋਰ ਕਿਤੇ?
ਹਾਜ਼ਰ ਹੈ।
ਚਲੋ ਹੋਰ ਉਸ ਤੋਂ ਪਿੱਛੇ।
ਉਸ ਤੋਂ ਪਿੱਛੇ ਸਾਨੂੰ ਇੰਨੇ ਗਿਆਨ ਨਹੀਂ ਹੈ, ਪਤਾ ਨਹੀਂ ਹੈ। ਪਤਾ
ਇਹ ਤੁਸੀਂ ਸਮੋ ਕੇ ਰੱਖਿਆ ਹੋਇਆ ਸਾਰਾ ਜੀ।
ਹਾਂ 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 ਜੀ,
ਤਾਂ ਤੁਸੀਂ ਆਪਣੇ ਬਾਬਾ ਜੀ ਦੇ ਜਿਹੜੇ ਕਜ਼ਨ ਵਗੈਰਾ ਉਹਨਾਂ ਦੇ ਨਾਮ ਵੀ ਵਿੱਚੇ ਲਿਖਤੇ ਜੀ, ਹੈ ਜੀ?
ਹਾਂ ਜੀ, ਨਾਂ ਵਿੱਚ ਆਏ ਹੋਏ ਨੇ ਜੀ।
ਹਾਂ ਹਾਂ, ਸਾਰੀ ਗੱਲ ਬਣੀ।
ਉਹ ਤਿੰਨ ਜਾਣੇ ਸੀਗੇ, ਲੇਕਿਨ ਉਹ ਇੱਕ ਸੀ।
ਅੱਛਾ,
ਜੋ ਵੱਡੇ ਨੇ ਕਹਿ ਦਿੱਤਾ ਉਹ ਪ੍ਰਵਾਨ ਹੈ।
ਆ ਦੁਬਾਰਾ ਬੋਲਿਓ, ਤਿੰਨ ਜਾਣੇ ਸੀ ਪਰ ਇੱਕ ਸੀ।
ਇਹ ਇੱਕ ਸਨ।
ਆਹ ਦੇਖੋ ਮੁੱਠੀ ਐਦਾਂ, ਤਿੰਨ ਸੀਗੇ ਉਹ ਪਰ ਇੱਕ ਸੀ।
ਹਾਂਜੀ। ਦੁੱਖ ਸੁੱਖ ਦੀ ਸਾਂਝ ਇਕੱਠੇ।
ਅੱਛਾ।
ਜਿਹੜਾ ਉਹਨਾਂ ਦੇ ਕੋਲ ਇੱਕ ਜਣੇ ਕੋਲ ਸੀ, ਤਿੰਨਾਂ ਕੋਲ ਸੀ। ਜਿਹੜਾ ਤਿੰਨਾਂ ਕੋਲ ਸੀ, ਉਹ ਇੱਕ ਜਣੇ ਕੋਲ ਸੀਗੇ। ਇਹ ਆਪਸ ਵਿੱਚ ਹੀ ਕੋਈ ਫਰਕ ਨਹੀਂ ਜੀ ਉਹਨਾਂ 'ਚ ਦੇਖਿਆ ਕਦੇ ਵੀ।
ਹੂੰ ਜੀ। ਲਓ ਜੀ।
ਅੱਜ ਕੱਲ੍ਹ ਤਾਂ ਬੱਚੇ ਜਦੋਂ ਆਪਣੇ ਪੈਰਾਂ 'ਤੇ ਹੁੰਦੇ ਨੇ, ਵੱਖਰਾ ਹੋਣ ਨੂੰ ਭੱਜਦੇ ਨੇ।
ਹਾਂ,
ਉਹਨਾਂ ਨੇ ਕਦੇ ਸੋਚਿਆ ਹੀ ਨਹੀਂ ਸੀ ਵੀ ਅਸੀਂ ਵੱਖਰੇ ਹੋ।
ਅੱਛਾ
ਉਹ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਪੰਜ ਛੇ ਭਰਾ ਸੀ, ਸਾਡੀਆਂ ਦੋ ਭੈਣਾਂ ਸੀ।
ਅੱਛਾ ਜੀ।
ਹਾਂਜੀ, ਪਰ ਤਿੰਨਾਂ ਦੇ ਜੀਵਨ ਦੇ ਪ੍ਰਭਾਵ ਸਾਡੇ ਉੱਤੇ ਹੈਗਾ।
ਹੂੰ ਹੂੰ
ਅਸੀਂ ਤਿੰਨ ਭਰਾ ਹੈ, ਮਾਈ ਸੈਲਫ ਐਂਡ ਪਿਆਰਾ ਸਿੰਘ ਭੂਪਾਲ, ਜਿਹੜਾ Joint Director Public Relation Department ਰਿਟਾਇਰ ਹੋਏ ਨੇ, ਉਹ ਆ।
ਜੀ। ਹੂੰ
ਇੱਕ ਜਤਿੰਦਰ ਸਿੰਘ ਭੋਪਾਲ, ਜਿਹੜਾ ਐਮ ਐਸ ਹੈਗਾ ਮੈਡੀਕਲ ਸਾਈਡ ਦਾ, ਪਟਿਆਲੇ ਰਹਿੰਦਾ।
ਜੀ।
ਉਹਨਾਂ ਦੇ ਘਰ ਵਾਲੇ ਵੀ ਬੀਬੀ SK Bhopal ਹੈ, ਉਹ ਵੀ ਗਾਇਨਕੋਲੋਜੀ ਦੀ ਐਸ ਕੀ ਹੈਗੀ ਹੈ।
ਹੂੰ
ਤੋ ਅਸੀਂ ਤਿੰਨ ਭਰਾ ਅਤੇ ਤਿੰਨੇ ਸਾਡੇ ਬਾਬੇ ਸੀ ਇਕੱਲੇ ਇਕੱਲੇ। ਹਾਂਜੀ, ਅਤੇ ਅਸੀਂ ਆਪਸ ਵਿੱਚ ਹੀ ਕਦੇ ਕੋਈ ਬਹੁਤ ਅੰਤਰ ਨਹੀਂ ਸਮਝੇ ਇੱਕ ਦੂਜੇ 'ਚ।
ਹਾਂ।
ਹਾਂ, ਉਹ ਇੱਕੋ ਹੀ ਸਨ ਬਸ।
ਹੂੰ ਉਹ ਇੱਕੋ ਸੀਗੇ ਤੇ ਹੁਣ ਅੱਗੇ ਵੀ ਤੁਹਾਡਾ ਇੱਕ ਵਾਲਾ ਹੀ ਕੰਮ ਹੈ ਸਾਰਾ ਜੀ। ਹਾਂ, ਆਹ ਤਾਂ ਬਣ ਗਈ ਜੀ ਗੱਲ ਜੀ। ਆਹ ਬੱਚੇ ਖੜੇ ਆ ਜੀ ਪਿੱਛੇ, ਇਹ ਪਰਿਵਾਰ ਦੇ ਜੀ ਨੈਕਸਟ ਜਨਰੇਸ਼ਨ ਹੈ। ਬੱਚਿਓ, ਮਜ਼ਾ ਆ ਰਿਹਾ ਗੱਲਾਂ ਬਾਤਾਂ ਦਾ ਜੀ? ਹੈਂ, ਦੇਖੋ ਕਿੰਨੀ ਵਧੀਆ ਗੱਲ ਹੈ। ਆਹ ਜਿਹੜੀ ਸੇਧ ਤੁਸੀਂ ਦਿੱਤੀ ਹੈ ਨਾ ਜੀ ਪੰਜਾਬੀਆਂ ਨੂੰ, ਆਹ ਤਾਂ ਕਮਾਲ ਦੀ ਗੱਲ ਹੈ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਵੀ ਘਰਾਂ ਦੇ ਵਿੱਚ ਮਾਹੌਲ ਕਿੱਦਾਂ ਦਾ ਹੁੰਦਾ ਸੀ ਪਹਿਲੇ ਸਮੇਂ 'ਚ। ਤੁਸੀਂ ਆਪਣੇ ਬਾਪੂ ਜੀ ਨਾਲ ਜੁੜੀ ਕੋਈ ਯਾਦ, ਕੋਈ ਗੱਲ ਸਾਂਝੀ ਕਰਨਾ ਚਾਹੁੰਦੇ ਹੋਵੋ ਕੈਮਰੇ ਤੇ, ਆਪਣੇ ਮਾਤਾ ਜੀ ਨਾਲ ਜੁੜੀ ਕੋਈ ਗੱਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਡੇ ਮਾਤਾ ਜੀ ਨਾਲ ਸੰਬੰਧਿਤ ਕੋਈ ਗੱਲਬਾਤ, ਕੋਈ ਯਾਦ ਤੁਹਾਡੀ ਪੁੱਛਣੀ ਚਾਹਾਂਗੇ। ਕਿੱਦਾਂ ਦਾ ਸੀ ਉਹਨਾਂ ਦਾ ਮੜੰਗਾ, ਕਿੱਦਾਂ ਦਾ ਸੀ, ਉਹ ਦਿਖਦੇ ਕਿੱਦਾਂ ਸੀ?
ਉਹ ਦੇਖੋ ਉੱਪਰ ਫੋਟੋ, ਉਹ ਬਾਪੂ ਜੀ ਸਾਡੇ, ਉਹ ਬੇਬੇ ਆ ਤੇ ਆਹ ਸਾਡੇ ਮਦਰ ਆ।
ਆਹ ਲਓ ਜੀ। ਹਾਂ, ਆ ਦੇਖੋ ਜੀ, ਤੁਸੀਂ ਤਾਂ ਸਾਰੇ ਡਰਾਇੰਗ ਰੂਮ 'ਚ ਸਭ ਦੀਆਂ ਫੋਟੋਜ਼ ਲਗਾ ਕੇ ਰੱਖੀਆਂ ਹੋਈਆਂ।
ਡਰਾਇੰਗ ਰੂਮ 'ਚ ਰੱਖੀ ਹੈ ਜੀ।
ਹਾਂ, ਆਹ ਬਹੁਤ ਵਧੀਆ ਜੀ। ਤੁਹਾਡੇ ਇਹ ਜਿਹੜੇ ਸੈਂਟਰ 'ਚ ਵੱਡੀ ਤਸਵੀਰ ਤੇ ਇੱਕ ਵਾਰੀ ਕੈਮਰਾ ਪਾਇਓ ਜੀ, ਇਹ ਸਰਦਾਰਨੀ ਮਨਜੀਤ ਕੌਰ ਜੀ, ਇਹ ਤੁਹਾਡੇ ਮਦਰ ਹੈ ਜੀ, ਤੇ ਉੱਪਰ ਤੁਹਾਡੇ ਦਾਦੀ ਜੀ ਤੇ ਉਹ ਤੁਹਾਡੇ ਦਾਦਾ ਜੀ।
ਹਾਂਜੀ ਹਾਂਜੀ, ਸਾਡੇ ਮਦਰ ਸੀਗੇ ਜੀ। ਉਹ ਸਾਡੇ ਦਾਦੀ ਜੀ, ਦਾਦਾ ਜੀ।
ਹਾਂ
ਇਹ ਇਹਨਾਂ ਦੀ ਮਦਰ ਆ, ਉਹ ਮੇਰੀ ਮਦਰ ਆ।
ਹਾਂ। ਤੁਸੀਂ ਹੁਣ ਆਪਣੀ ਮਦਰ ਨਾਲ ਕੋਈ ਜੁੜੀ ਯਾਦ ਦੱਸੋ, ਕੋਈ ਖਾਸ ਗੱਲ, ਕਿੱਦਾਂ ਦੇ ਸੀ ਉਹ?
ਉਹ ਬੜੇ ਸਬਰ ਸੰਤੋਖ ਵਾਲੇ ਬੀਬੀ ਸੀਗੇ ਅਤੇ ਕਰਕੇ ਖਾਂਦੇ ਸੀਗੇ, ਚੱਕੀ ਪੀਹਣੀ ਹੈਂ ਜੀ, ਅਤੇ ਫਿਰ ਸਾਨੂੰ ਰੋਟੀ ਪਕਾ ਕੇ ਦੇਣੀ ਪੜ੍ਹਨ ਵਾਸਤੇ।
ਅੱਛਾ। ਹੂੰ। ਅੱਛਾ। ਹਾਂ। ਹੂੰ।
ਕਦੇ ਕਦੇ ਅਸੀਂ ਰੁੱਸ ਕੇ ਚਲੇ ਜਾਣਾ ਤਾਂ ਉਹਨੇ ਕਹਿਣਾ ਦੂਜੇ ਮੁੰਡਿਆਂ ਨੂੰ, ਜਿਨ੍ਹਾਂ ਨੇ ਸਾਡੇ ਪਿੱਛੋਂ ਆਉਣਾ ਹੁੰਦਾ ਸੀ, ਭਾਈ ਇਹ ਮੁੰਡਾ ਸਾਡਾ ਭੁੱਲ ਗਿਆ ਰੋਟੀ ਲਿਜਾਣੀ ਆ, ਤੂੰ ਲੈ ਜਾ। ਗੁੱਸੇ 'ਚ ਜਾਂਦੇ ਸੀ ਅਸੀਂ ਨਾਰਾਜ਼ ਹੋ ਕੇ।
ਅੱਛਾ। ਹੂੰ।
ਉਹਨੇ ਕਹਿਣਾ ਉਹ ਭੁੱਲ ਗਿਆ ਹੀ ਨਹੀਂ ਕਹਿਣਾ ਵੀ ਗੁੱਸੇ ਚਲੇ ਗਿਆ, ਉਹ ਭੁੱਲ ਗਿਆ ਲਿਜਾਣੀ, ਤੂੰ ਲੈ ਜਾ।
ਅਰੇ ਜੀ। ਹਾਂ,
ਬਹੁਤ ਸਬਰ ਸੰਤੋਖ ਵਾਲੀ ਔਰ ਕੁਰਬਾਨੀ ਵਾਲੀ ਬੀਬੀ ਸੀ। ਸਿਰੇ ਤੱਕ ਪਰਿਵਾਰ ਦੀ ਸੁੱਖ ਮੰਗਦੀ ਰਹੀ ਹੈ। ਕੋਈ ਜ਼ਿੰਦਗੀ 'ਚ ਲਾਲਚ ਨਹੀਂ ਸੀ ਉਸਨੂੰ। ਜਿਹੋ ਜਿਹਾ ਮਿਲ ਗਿਆ ਉਹੋ ਜਿਹਾ ਖਾ ਲਿਆ, ਜਿਹੋ ਜਿਹਾ ਮਿਲ ਗਿਆ ਉਹੋ ਜਿਹਾ ਪਹਿਨ ਲਿਆ।
ਕਿਸੇ ਚੀਜ਼ ਦਾ ਲਾਲਚ ਨਹੀਂ ਹੈ।
ਨਾ ਜੀ ਨਾ, ਬਿਲਕੁਲ ਨਹੀਂ।
ਹੂੰ। ਬਾਪੂ ਜੀ ਨਾਲ ਜੁੜੀ ਕੋਈ ਯਾਦ
ਸਾਰੀਆਂ ਉਹਦੀਆਂ ਯਾਦਾਂ ਨੇ ਸਾਰੀ।
ਦੱਸੋ, ਬਾਪੂ ਜੀ ਨਾਲ ਜੁੜੀ ਹੋਈ ਕੋਈ ਯਾਦ ਹੈ? ਸਖਤ ਸੀਗੇ ਬਾਪੂ ਜੀ?
ਸੁਭਾਅ ਤਾਂ ਸਖਤ ਸੀ, ਲੇਕਿਨ ਸਾਡੇ ਵਾਸਤੇ ਤਾਂ ਠੀਕ ਸੀ।
ਅੱਛਾ, ਸੁਭਾਅ ਦੇ ਸਖਤ ਸੀਗੇ।
ਇਕੱਲੇ ਇਕੱਲਾ ਹੀ ਸੀਗਾ, ਆਲੇ ਦੁਆਲੇ ਸੁਸਾਇਟੀ ਦੇ ਵਿੱਚ ਰਹਿਣ ਵਾਸਤੇ ਥੋੜ੍ਹਾ ਜਿਹਾ ਦਬਦਬਾ ਵੀ ਰੱਖਣਾ ਪੈਂਦਾ
ਅੱਛਾ, ਹਾਂ, ਠੀਕ ਹੈ।
ਹੈ ਜੀ।
ਅੱਛਾ, ਤੁਹਾਡੇ ਮਾਤਾ ਜੀ ਚਰਖਾ ਚਲਾਉਂਦੇ ਸੀਗੇ?
ਚਰਖਾ ਨਹੀਂ, ਸਾਡੇ ਕੋਲ ਚੱਕੀ ਚੱਲਦੀ ਸੀ।
ਚੱਕੀ ਚੱਲਦੀ ਦੇਖੀ ਹੈ?
ਹਾਂਜੀ ਹਾਂਜੀ, ਹਾਂਜੀ।
ਪੀ ਹੈ ਤੁਸੀਂ? ਆਪ ਵੀ ਚਲਾਈ ਹੈ ਚੱਕੀ?
ਅਸੀਂ ਤਾਂ ਛੋਟੇ ਸੀ ਉਦੋਂ ਬਹੁਤ, ਜਦੋਂ ਚੱਕੀ ਚੱਲਦੀ, ਸਾਨੂੰ ਚਲਾਉਣੀ ਨਹੀਂ ਸੀ।
ਅੱਛਾ,
ਉਂਝ ਕਿਤੇ ਗੇੜਾ ਦੇ ਲਿਆ ਹੋਵੇ ਤਾਂ ਵੱਖਰੀ ਗੱਲ ਹੈ, ਪਰ ਕਰਕੇ ਸਾਡੇ ਲੋੜ ਅਨੁਸਾਰ ਅਸੀਂ ਚੱਕੀ ਵਰਤਦੇ ਸੀਗੇ।
ਹਾਂ, ਹੂੰ,
ਬਾਕੀ ਆਟਾ ਅਸੀਂ ਪਿਸਾ ਲੈਂਦੇ ਸੀ ਆਪਣੇ ਦਾਣੇ ਦਾ।
ਅੱਛਾ, ਹੂੰ
ਹਾਂਜੀ, ਸਾਰਾ ਕੰਮ ਚੱਲਦਾ ਸੀ। ਘਰ ਦੇ ਵਿੱਚ ਦੋ ਤਿੰਨ ਬੰਦੇ ਨੇ ਜਿਹੜੇ ਸਾਡੇ ਬਾਬਾ ਜੀ ਸੀਗੇ, ਕਰਨ ਵਾਲੇ ਘਰ ਸੀਗੇ ਬੰਦੇ। ਇੱਕ ਬਾਬਾ ਭਗਤ ਸੀਗਾ, ਉਹ ਦੀਵਾਨ ਵਗੈਰਾ ਲਗਾਉਂਦਾ ਸੀ।
ਹੂੰ, ਅੱਛਾ ਜੀ,
ਇੱਕ ਖੇਤੀਬਾੜੀ ਦਾ ਕੰਮ ਕਰਦਾ ਸੀ।
ਹੂੰ,
ਦੂਸਰਾ ਅਸੀਂ ਕੁੰਬਲ ਦਾ ਕੰਮ ਕਰਦੇ ਸੀਗੇ, ਆਪਣਾ ਗਲੀਚੇ ਬਣਾਉਣੇ, ਚਾਦਰਾਂ ਬਣਾਉਣੀਆਂ, ਖੱਦਰ ਬਣਾਉਣਾ, ਕੱਪੜਾ ਬਣਾਉਣ ਦਾ ਕੰਮ ਕਰਦੇ ਸੀ ਅਸੀਂ।
ਅੱਛਾ, ਹੂੰ, ਅੱਛਾ, ਤੁਸੀਂ ਕੱਪੜਾ ਬਣਾਉਣ ਦਾ ਕੰਮ ਕਰਦੇ ਸੀ ਤੁਹਾਡੇ ਪਰਿਵਾਰ ਦੇ ਜੀ?
ਸਾਡੇ ਬਾਬਾ ਜੀ ਹੋਣੀ ਔਰ ਸਾਡੇ ਬਾਪੂ ਜੀ।
ਹੂੰ। ਕੋਈ ਖੇਸ ਖੂਸ ਪਿਆ ਪੁਰਾਣਾ, ਕੋਈ ਦਰੀ ਹੈਗੀ ਹੈ ਜੀ?
ਹਾਂ,
ਦਿਖਾ ਦੋਗੇ ਸਾਨੂੰ?
ਦਿਖਾ ਦਾਂਗੇ, ਤੇ ਇਹ ਨਾ ਕਹੋ ਵੀ ਸਾਨੂੰ ਦੇ ਦਿਓ।
ਇਹਨਾਂ ਨੇ ਲੱਗਦਾ ਸਾਡਾ ਵੀਡੀਓ ਦੇਖਿਆ ਹੋਇਆ, ਅਸੀਂ ਵੀਡੀਓ 'ਚ ਅਕਸਰ ਮੰਗ ਲੈਂਦੇ ਆ, ਕਹਿੰਦੇ ਦੇਣਾ ਨਹੀਂ ਹੈ। ਆਹ ਤਾਂ ਬੜੇ ਪੱਕੇ ਆ ਤੁਸੀਂ ਫਿਰ, ਹੈਂ, ਕਮਾਲ ਦੀ ਗੱਲ ਹੈ।
ਇੱਕ ਦਰੀ ਬੇਬੇ ਦੀ ਉੱਥੇ ਉੱਪਰ ਪਈ ਆ, ਉਹ ਕੱਢੋ, ਉਹ ਬਾਹਰ ਨਿਕਲ ਜਾਏਗੀ।
ਹਾਂ ਹਾਂ ਹਾਂ, ਦੇਖਾਂ, ਲਿਆਓ ਜੀ, ਲਿਆਓ ਦਰੀ, ਆਪਾਂ ਕੱਢ ਕੇ।
15-20 ਸਾਲ ਦੀ ਪਈ ਹੈ ਉੱਥੇ। ਉਹ ਸਟੂਲ ਲੈ ਲਓ, ਸਟੂਲ 'ਤੇ ਕੱਢ ਕੇ ਨਾ, ਇੱਕ ਤਾਂ ਛੋਟਾ ਸਟੂਲ, ਫਿਰ ਵੱਡਾ ਸਟੂਲ, ਫਿਰ ਉਹ ਕੱਢੋ ਉੱਪਰਲੀ ਮਿਆਨੀ 'ਚ।
ਹਾਂਜੀ, ਲਓ ਜੀ ਮਨਜੀਤ ਜੀ, ਜਾਓ ਇਹਨਾਂ ਦੇ ਨਾਲ ਹੈਲਪ ਕਰੋ ਜੀ। ਧਿਆਨ ਨਾਲ ਕਰਿਓ ਕੰਮ ਜੀ, ਕਿਤੇ ਵੀਡੀਓ ਬਣਾਉਣ ਲੱਗਿਆ ਕਿਤੇ ਮਤਲਬ ਗਿਰੇ ਨਾ ਕੋਈ ਜਾਣਾ, ਆਰਾਮ ਨਾਲ ਕੱਢ ਲਿਓ ਜੀ।
ਹਾਂ, ਕਰੋ ਕਰੋ ਕਰੋ, ਠੀਕ ਹੈ, ਠੀਕ।
ਅੱਛਾ, ਉਹ ਫਿਰ ਸੰਭਾਲ ਕੇ ਰੱਖੀ ਹੋਈ ਦਰੀ ਜੀ। ਹਾਂ, ਯਾਦਾਂ ਪੁਰਾਣੀਆਂ ਦੀ।
ਸਾਡੇ ਬਾਬਾ ਜੀ ਕਾਰੀਗਰ ਸੀਗੇ, ਉਹ ਗਲੀਚੇ ਬਣਾਉਂਦੇ ਸਨ।
ਅੱਛਾ, ਹਾਂ,
ਹਾਂਜੀ, ਅਤੇ ਬਹੁਤ ਬੜਾ ਵੱਡਾ ਕੰਮ ਸੀ ਇਹ। ਇਹਨਾਂ ਨੇ ਸਿੱਖਿਆ ਲਈ ਸੀ ਦੋਰਾਹੇ ਤੋਂ, ਕੋਈ ਮੁਸਲਮਾਨ ਕਾਰੀਗਰ ਸੀਗਾ, ਉਹਦੇ ਕੋਲ ਸਿੱਖਣ ਜਾਂਦੇ ਹੁੰਦੇ। ਤੁਰ ਕੇ ਜਾਣਾ 4-5 ਮੀਲ, 6 ਮੀਲ ਤੁਰ ਕੇ ਆਉਣਾ।
ਅੱਛਾ। ਉਸ ਮੁਸਲਮਾਨ ਕਾਰੀਗਰ ਦਾ ਨਾਂ ਯਾਦ ਹੈ
ਵੱਡਾ ਟੇਬਲ।
ਕੋਈ? ਯਾਦ ਆਉਂਦਾ?
ਯਾਦ ਉਹੀ ਗੱਲ ਕਰਦੇ ਹੁੰਦੇ ਸੀਗੇ, ਮਲਕ ਮਲਕ ਕੋਈ ਸੀਗਾ।
ਹੂੰ, ਅੱਛਾ, ਦੋਰਾਹੇ ਦਾ ਜੀ।
ਹਾਂ, ਦੋਰਾਹੇ ਤੋਂ। ਅਤੇ ਉਹਨਾਂ ਨੇ ਰੱਛ ਬਣਾਉਣੇ ਜਿਹਦੇ 'ਚ ਧਾਗਾ ਪਾ ਕੇ ਕਰਦੇ ਨੇ, ਹਾਂਜੀ, ਕੁੰਬਲ ਬਣਾਉਣੀ, ਸਾਰਾ ਕੁਛ ਉਹਨਾਂ ਨੇ ਕਰਿਆ ਹੋਇਆ।
ਹੂੰ, ਹਾਂ
ਸਾਰਾ ਸਮਾਨ ਸੀਗਾ ਸਾਡੇ ਕੋਲ ਸਾਰੇ ਕੱਪੜਿਆਂ ਦਾ।
ਹਾਂ,
ਜਦੋਂ ਅਸੀਂ ਫਿਰ ਆਪਣੇ ਜ਼ਮੀਨ ਦੇ ਲਾਲਚ ਨੂੰ ਘਰ ਛੱਡ ਕੇ ਇੱਧਰ ਆ ਗਏ, ਉੱਥੋਂ ਸਾਰੀਆਂ ਚੀਜ਼ਾਂ ਖਰਾਬ ਖਰੂਬ ਹੋ ਗਈਆਂ। ਇਹ ਵਰਤਦੇ ਰਹੀਏ ਤਾਂ ਚੀਜ਼ ਸੰਭਲੀ ਰਹਿੰਦੀ ਹੈ, ਪਈ ਰਹਿੰਦੀ ਹੈ ਤਾਂ ਖਰਾਬ।
ਹੂੰ। ਅੱਜ ਅਸੀਂ ਦਰੀ ਕਢਾ ਲਈ, ਦੇਖੋ ਬਾਹਰ ਹੈ ਜੀ,
ਹਾਂ, ਬੜੇ ਥੋੜ੍ਹੀ ਤੁਸੀਂ
ਉਹ ਤਾਂ ਅੱਜ ਤਾਂ ਅਸੀਂ ਵੀ ਨਹੀਂ ਦੇਖੀ ਕਿਸੇ ਨੇ।
ਸਾਡੀ ਕਾਮਯਾਬੀ ਹੈ ਇਹ, ਸਾਡੇ ਚੈਨਲ ਦੀ ਕਾਮਯਾਬੀ ਹੈ ਇਹ, ਹੈ ਜੀ।
ਇਹ ਤੁਹਾਡੀ ਡੂੰਘਾਈ ਹੈ। ਹੈ ਜੀ, you go very deep.
ਹਾਂ, ਹੂੰ।
ਇਹ ਜਿਹੜੀ ਹੈ ਨਾ, ਕਹਿੰਦੇ ਜਿਹੜਾ ਅਸਲੀ ਹੀਰੇ ਜਵਾਹਰਾਤ ਹੈ ਨਾ ਜੀ, ਉਹ ਜ਼ਮੀਨ 'ਚ ਬਹੁਤ ਡੂੰਘੇ ਹੈ, ਸਮੁੰਦਰ 'ਚ ਬਹੁਤ ਡੂੰਘੇ ਹੈ, ਤਾਂ ਉਹ ਡੀਪ ਤਾਂ ਜਾਂਦੇ ਜੀ, ਅਸੀਂ ਹੇਠਾਂ ਤੱਕ ਛਲਾਂਗ ਲਗਾਉਂਦੇ ਆ ਤਾਂ ਜੋ ਦੁਰਲੱਭ ਹੀਰੇ ਲੱਭ ਜਾਣ ਜੀ।
ਹਾਂ, ਇਹ ਹਾਂ, ਬਿਲਕੁਲ ਬਿਲਕੁਲ। ਤੇ ਬੜਾ ਅੱਛੀ ਕੋ ਹਾਂ, ਦੁਰਲੱਭ, ਅੱਛੀ ਕੁਆਲਿਟੀ ਦੇ ਦੁਰਲੱਭ ਹੀਰੇ।
ਹਾਂ, ਦੇਖੋ ਜੀ ਪੰਜਾਬੀਓ, ਇਹ ਹੈ ਦੁਰਲੱਭ ਹੀਰੇ ਸਾਡੇ ਜੀ। ਇਹਨਾਂ ਦੇ ਕੋਲ ਪਹੁੰਚੇ ਹੈ ਸਰਦਾਰ ਪ੍ਰੀਤਮ ਸਿੰਘ ਜੀ ਔਰ ਇਹਨਾਂ ਦੇ ਪਰਿਵਾਰ ਦੇ ਕੋਲ ਜੀ। ਮੈਂ ਕਹਿੰਦਾ ਸੀ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆ, ਕਿਸੇ ਯੂਨੀਵਰਸਿਟੀ ਦੇ ਵਿੱਚ, ਕਿਸੇ ਸਕੂਲ, ਕਿਸੇ ਕਾਲਜ, ਕਿਸੇ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਵਿੱਚ ਉਹ ਗੱਲਾਂ ਨਹੀਂ ਮਿਲਦੀਆਂ ਜਿਹੜੀਆਂ ਇਹਨਾਂ ਕੋਲ ਮਿਲਦੀਆਂ ਜੀ।
ਮੈਂ
ਅਪਣੱਤ ਦੀ ਪੜ੍ਹਾਈ, ਪਿਆਰ ਦੀ ਪੜ੍ਹਾਈ ਜਿਹੜੀ ਹੈ ਉਹ ਸਾਨੂੰ ਇਹਨਾਂ ਤੋਂ ਹੀ ਪੜ੍ਹਨ ਨੂੰ ਮਿਲਦੀ ਹੈ ਜੀ।
ਉਹ ਇੱਧਰ ਕੀ ਹੈ,
ਲਓ ਜੀ, ਅਸੀਂ ਉਪਰਾਲਾ ਕਰ ਰਹੇ ਹਾਂ ਜੀ ਇੱਕ ਪੁਰਾਣਾ ਖਜ਼ਾਨਾ ਕੱਢਣ ਦੀ ਜੀ।
ਹੈ ਕਿ
ਖਾਲੀ ਪਿਆ।
ਹਾਂ, ਆਹ ਦੇਖੋ ਜੀ ਦਰੀ ਜੀ, ਆਹ ਆ ਗਈ ਜੀ ਦਰੀ ਜੀ। ਬਾਪੂ ਜੀ ਆਹੀ ਹੈ?
ਹਾਂਜੀ, ਹੋਰ ਵੀ ਪਈ ਆ,
ਆਹੀ ਹੈ ਕਿ ਇੱਕ ਹੋਰ ਵੀ ਹੈ?
ਬੜਾ ਕੁਛ ਹੈ ਜੀ।
ਇੱਕ ਹੋਰ ਪਈ ਆ,
ਬਹੁਤ ਕੁਛ ਹੈ। ਪਤਾ ਬਾਪੂ ਜੀ ਨੂੰ ਕਹਿੰਦਾ ਹੈ ਕਾਫੀ ਕੁਛ ਹੈ।
ਅੰਦਰ ਰੱਖਿਆ ਵੀ ਹੋਰ
ਇਹ ਤਾਂ ਹਵਾ ਲੱਗ ਰਹੀ ਹੈ ਇਹਨਾਂ ਨੂੰ ਅੱਜ 30 ਸਾਲ ਤੋਂ, 25 ਸਾਲ ਤੋਂ ਬਾਅਦ।
ਅੱਜ
ਸਾਰੇ।
ਆਹ ਲਓ, ਸਾਰੀਆਂ ਕੱਢ ਲਓ ਜੀ, ਇੱਥੇ ਰੱਖ ਛੱਡ ਦਿਓ ਜੀ ਬਾਪੂ ਜੀ। ਆ ਕੈਮਰੇ ਤੇ ਦਿਖਾ ਦਈਏ ਜੀ ਇਹਨਾਂ ਨੂੰ ਪਹਿਲਾਂ ਜੀ। ਆਹ ਲਓ ਜੀ ਦਰੀਆਂ ਜੀ, ਕਮਾਲ ਦੀ ਗੱਲ ਹੈ, ਪੂਰੀ ਸਦੀ ਲੰਘ ਚੁੱਕੀ ਜੀ ਲਗਭਗ ਜੀ, ਇੱਕ ਸਦੀ ਪੁਰਾਣੀਆਂ ਦਰੀਆਂ ਦਿਖਾ ਰਹੇ। ਬਾਪੂ ਜੀ ਇੱਥੇ ਆਓ ਨੇੜੇ ਜੀ, ਅਸਲੀ ਚੀਜ਼ ਤਾਂ ਤੁਹਾਡੇ ਹੱਥ ਦੇ। ਆਹ ਦੇਖੋ ਜੀ ਬਾਪੂ ਜੀ ਦਿਖਾ ਰਹੇ ਔਰ ਕਾਫੀ ਭਾਵੁਕ ਵੀ ਹੈ ਜੀ। ਕਲੋਜ਼ ਕੈਮਰਾ ਪਾ ਕੇ ਇਹਨਾਂ ਦੀ ਭਾਵੁਕਤਾ ਦੀ ਝਲਕ ਵੀ ਦਿਖਾ ਦਿਓ ਜੀ ਇੱਕ ਵਾਰੀ ਜੀ। ਬਾਪੂ ਜੀ ਕਾਫੀ ਭਾਵੁਕ ਹੋ ਗਏ ਜੀ ਅੱਜ ਇਹ ਦਰੀਆਂ ਦਿਖਾ ਕੇ ਜੀ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਅਜਿਹਾ ਦੁਰਲੱਭ ਖਜ਼ਾਨਾ ਹੈਗਾ ਜੀ, ਜ਼ਰੂਰ ਸ਼ੇਅਰ ਕਰਿਓ ਤੇ ਸਾਨੂੰ ਬੇਸ਼ੱਕ ਬੁਲਾ ਲਿਓ, ਅਸੀਂ ਵੀਡੀਓ ਬਣਾਵਾਂਗੇ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਦਿਖਾਵਾਂਗੇ ਜੀ। ਆਹ ਤਾਂ ਕਾਰੀਗਰੀ ਉਹ ਬੜੀ ਕਮਾਲ ਦੀ ਹੈ ਜੀ।
ਹਾਂਜੀ,
ਹੈ ਜੀ, ਇੱਕ ਲੈ ਲਵਾਂ, ਇੱਕ ਤਾਂ ਦੇ ਦਿਓ।
ਦੋਏ ਲੈ ਜਾਓ।
ਹੁਣ ਮੰਨ ਗਏ, ਪਹਿਲਾਂ ਕਹਿੰਦੇ ਸੀ ਨਹੀਂ ਦੇਣੀ ਨਹੀਂ, ਮੰਗ ਨਾ ਲਿਓ ਕਿਤੇ। ਇਹਨਾਂ ਨੂੰ ਪਤਾ ਵੀ ਵਿਰਸੇ ਤੇ ਕੰਮ ਕਰਦੇ ਆ, ਸ਼ਾਇਦ ਮੰਗ ਲੈਣਗੇ ਜੀ, ਪਰ ਜਦ ਲੋੜ ਪੈ ਗਈ ਵਿਆਹ ਸ਼ਾਦੀ 'ਚ ਲੈ ਜਾਇਆ ਕਰਾਂਗੇ।
ਸਫਾਈ ਸਫਾਈ ਦੇਖੋ,
ਹਾਂ, ਆਹ ਦਿਖਾਓ ਜੀ। ਅੱਛਾ, ਇਹ ਕਿਹਨੇ ਬੁਣੀ ਹੈ ਜੀ, ਦੱਸਿਓ ਤੁਸੀਂ, ਦੁਬਾਰਾ ਦੱਸ ਦਿਓ ਜੀ।
ਇਹ ਬੀਬੀਆਂ ਨੇ ਇਕੱਠੀ ਹੋ ਕੇ ਬੁਣੀਆਂ, ਸਾਡੀ ਮਾਂ ਲੱਗੀ ਰਹਿੰਦੀ ਸੀ ਇਕੱਠੀ।
ਹਾਂ, ਤੁਹਾਡੀ ਉਮਰ ਇਸ ਸਮੇਂ ਕਿੰਨੀ ਹੈ ਜੀ?
ਹਾਂਜੀ, ਮੈਂ ਜੀ 90 ਸਾਲ ਦਾ ਹੋ ਜਾਵਾਂਗਾ ਅਗਲੇ ਸਾਲ।
ਅਗਲੇ ਮਹੀਨੇ, ਅਗਲੇ ਮਹੀਨੇ ਲੱਗ ਜਾਣਾ 90 ਮੈਂ
ਅਗਲੇ ਸਾਲ ਦੀ। ਹਾਂ, 90 ਸਾਲ
ਮੈਂ ਜੀ ਅਗਲੇ ਸਾਲ, ਅਗਲੇ ਸਾਲ
ਅਗਲੇ।
ਅਗਲੇ ਸਾਲ ਹੋ ਜਾਣਾ ਜੀ, 90 ਸਾਲ ਦੇ, 89 ਜੀ।
89 ਮੈਂ।
ਆ ਜਾਓ ਪੁੱਤਰ ਨੀਚੇ ਆ ਜਾਓ ਤੁਸੀਂ, ਧਿਆਨ ਨਾਲ ਜੀ ਉਤਰ ਜਾਓ ਜੀ।
ਹਾਂ ਹਾਂ,
ਹਾਂ, ਬੜੇ ਧਿਆਨ ਨਾਲ ਖਿਆਲ ਨਾਲ ਉਤਰ ਜਾਓ ਜੀ। 90 ਸਾਲ ਦੇ ਬਜ਼ੁਰਗ ਆਪਣੇ ਮਾਤਾ ਦੀ ਇਹ ਹੱਥ ਦੀਆਂ ਬੁਣੀਆਂ ਹੋਈਆਂ ਦਰੀਆਂ ਦਿਖਾ ਰਹੇ ਆ ਜੀ। ਇਹ ਹੈ ਨਾ ਸਾਡੀ ਪ੍ਰਾਪਤੀ, ਇਹ ਤੁਹਾਡੀ ਪ੍ਰਾਪਤੀ ਹੈ। ਤੁਸੀਂ ਵੀਡੀਓਜ਼ ਦੇਖਦੇ ਹੋ, ਸਾਨੂੰ ਮਜਬੂਰ ਕਰਦੇ ਹੋ ਕਿ ਜਾਓ, ਨਿਕਲੋ ਘਰਾਂ ਦੇ ਵਿੱਚੋਂ ਔਰ ਜਾ ਕੇ ਇਹਨਾਂ ਬਜ਼ੁਰਗਾਂ ਨੂੰ ਮਿਲੋ ਤੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰੋ। ਤੇ ਆਹ ਪੰਜਾਬੀ ਵਿਰਸੇ ਦੀ ਦੇਖੋ ਪਿਛਲੀ ਪੀੜ੍ਹੀ, ਮੈਂ ਕਹਿੰਦਾ ਪੂਰੀ ਸਦੀ ਲੰਘ ਗਈ ਜੀ, ਇੱਕ ਸਦੀ ਪੁਰਾਣੀਆਂ ਦਰੀਆਂ ਤੇ ਰੰਗ ਕਿੰਨਾ ਵਧੀਆ ਜੀ। ਆਇਓ ਜੀ ਜਰਾ ਕੈਮਰਾ ਨੇੜੇ ਲੈ ਕੇ ਆਇਓ ਜੀ ਜਰਾ। ਬਾਪੂ ਜੀ ਇੱਕ ਸਵਾਲ ਪੁੱਛਣਾ ਤੁਹਾਡੇ ਤੋਂ, ਆ ਤੁਸੀਂ ਦੱਸੋ ਇਹਨੂੰ ਕੀ ਕਹਿੰਦੇ ਜੀ?
ਹਾਂਜੀ,
ਆਹ ਹਾਂ, ਬੰਬਲ ਕਹਿੰਦੇ।
ਇਹਨੂੰ ਬੰਬਲ ਕਹਿੰਦੇ ਜੀ, ਬੰਬਲ।
ਤੁਹਾਨੂੰ ਵੀ ਪਤਾ, ਤੁਸੀਂ ਇੰਗਲੈਂਡ ਵਾਲੇ, ਤੁਹਾਨੂੰ ਵੀ ਪਤਾ ਬੰਬਲ ਕਹਿੰਦੇ ਇਸ ਨੂੰ।
ਬੰਬਲ।
ਇੱਥੋਂ ਗਿਆ।
ਇੱਥੋਂ ਹੀ ਗਿਆ ਮੈਂ ਵੀ।
ਹਾਂ, ਗਏ ਤਾਂ ਇੱਥੋਂ ਹੈ, ਪਰ ਆਹ ਬੰਬਲ ਆ ਪਾਇਆ ਜੀ ਕੈਮਰਾ, ਬੰਬਲ, ਆਹ ਬੰਬਲ ਕਹਿੰਦੇ ਜੀ ਇਸ ਨੂੰ।
ਹਾਂ ਜੀ,
ਆਹ ਦੇਖੋ ਜੀ ਬੰਬਲ। ਇਹ ਉਹ ਇੱਕ ਨਾ ਬੇਬੇ ਦਾ ਅਸੀਂ ਵੀਡੀਓ ਕੀਤਾ ਸੀਗਾ ਰੋਪੜ, ਉਹ ਕਹਿੰਦੇ ਮੇਰੀ ਮਾਂ ਜਿਹੜੀ ਨਾ ਉਹ ਬਹੁਤ ਕਮਜ਼ੋਰ ਹੋ ਗਈ ਸੀ, ਪਰ ਉਹ ਬੈਠੀ ਬੈਠੀ ਕਹਿੰਦੇ ਬੰਬਲ ਬੁਣੀ ਜਾਂਦੀ ਸੀ।
ਬੈਠੇ ਕਰੀ ਜਾਂਦੇ
ਬੰਬਲ ਬਣੀ ਜਾਂਦੇ ਸੀ ਬੰਬਲ।
ਹੈਂ?
ਬੈਠੇ। ਜੋ ਕਦੇ ਕਿਸੇ ਦੇ ਪ੍ਰਾਹੁਣਾ ਜਾਂਦਾ ਸੀ ਨਾ, ਉਹਨੂੰ ਬਿਠਾਲ ਕੇ ਉਹਨੂੰ ਖੇਸ ਦੇ ਦੇਣਾ, ਤੂੰ ਬੰਬਲ ਵੱਟੀ ਚੱਲ।
ਹਾਂ ਹਾਂਜੀ, ਬੰਬਲ ਵੱਟੀ ਚੱਲ। ਆਹ ਦੇਖੋ ਜੀ ਬੱਚੇ ਅਗਲੀ ਜਨਰੇਸ਼ਨ ਦੇ ਬੈਠੇ ਆ, ਇਹ ਬਿਲਕੁਲ ਅਗਲੀ ਜਨਰੇਸ਼ਨ ਹੈ ਜੀ। ਬੱਚੇ ਆਹ ਬੰਬਲ, ਇਹਨੂੰ ਕਹਿੰਦੇ ਬੰਬਲ, ਠੀਕ ਹੈ।
ਆਹ ਜਿਹੜੀ ਨਾ, ਆਹ ਜਿਹੜੀ ਪੀੜ੍ਹੀ ਹੈ ਨਾ, ਆਹ ਇਹ ਕ੍ਰਾਸ ਸਾਰੀ, ਇਹ ਇੰਟਰਨੈਟ ਹੈ।
ਹਾਂ, ਇੰਟਰਨੈਟ ਦਾ, ਹਾਂ ਇੰਟਰਨੈਟ ਦਾ ਮਤਲਬ ਨੈਟ ਦੀ ਹੈ ਨਾ ਜੀ ਇਹ। ਇਹਨੂੰ ਇੰਟਰਨੈਟ ਦਾ ਮਤਲਬ ਹੈ ਕਿ ਇਹਨੂੰ ਇੰਟਰਲੌਕ ਜਿਵੇਂ ਅਸੀਂ ਕਹਿੰਦੇ ਉਸ ਤਰ੍ਹਾਂ ਬਣਾਈ ਹੋਈ ਹੈ ਜੀ। ਲਓ ਜੀ, ਕਮਾਲ ਦੀ ਗੱਲ ਹੈ ਜੀ। ਉਹ ਦਿਖਾਣੀ ਹੈ ਜੀ, ਖੋਲੀ ਚਲੋ ਦਰੀਆਂ, ਬੰਦ ਨਹੀਂ ਕੋਈ ਕਰਨੀ ਅੱਜ।
ਥੱਲੇ ਵੀ ਡਿੱਗ।
ਆ ਵੀ ਆ ਚੱਕੋ ਪੁੱਤਰ, ਇਹ ਵੀ ਖੋਲੋ ਸਾਰੀਆਂ, ਇਹ ਤਾਂ ਖਜ਼ਾਨਾ ਇਹ ਤਾਂ ਦਿਖਾਣਾ ਜੀ, ਦਿਖਾਣਾ।
ਇਹਨਾਂ ਨੂੰ ਰੱਖ, ਇਹ ਰੱਖ ਦਈਏ ਸਾਈਡ ਤੇ।
ਮਨਜੀਤ ਇਧਰੋਂ ਫੜ ਲਓ ਜੀ, ਇੱਕ ਇੱਕ ਕਰਕੇ ਦਿਖਾਣੀ ਸਾਰੀ ਦਰੀ ਜੀ।
ਅਸੀਂ ਇਹਨਾਂ ਨੂੰ ਦੇ ਦੇਣੀਆਂ ਨੇ, ਇਹਨਾਂ ਨੂੰ ਹੀ ਦੇ ਦੇਣੀਆਂ ਨੇ।
ਹਾਂਜੀ, ਇਹਨਾਂ ਨੂੰ ਦੇ ਦੇਣੀ ਆ ਅੱਜ ਤਾਂ ਬਾਪੂ ਜੀ ਦਿਆਲ ਹੈ ਜੀ। ਇੱਕ ਅੱਧੀ ਅਸੀਂ ਲੈ ਜਾਈਏ, ਆਪਾਂ ਵਾਪਸ ਕਰ ਦਾਂਗੇ।
ਤੁਸੀਂ ਵੀ ਲੈ ਜਾਓ, ਲੈ ਜਾਓ, ਲੈ ਲਓ।
ਇਹ ਬਸ ਘਰ ਦਿਖਾਉਣੀ ਹੈ ਵੀ ਆਹ ਹੁੰਦੇ ਸੀ ਬੰਬਲ ਜੀ।
ਨਾ ਨੇ ਦਿਖਾਉਣੀ
ਇਹ ਕਾਫੀ ਭਾਰੀ ਹੈ ਜੀ, ਕਾਫੀ ਗੱਫ ਹੈ ਜੀ। ਜੇਕਰ ਪੰਜਾਬੀਓ ਤੁਹਾਡੇ ਘਰ ਦੇ ਵਿੱਚ ਅਜਿਹਾ ਖਜ਼ਾਨਾ ਪਿਆ, ਜ਼ਰੂਰ ਯਾਦਾਂ ਦਾ ਪਟਾਰਾ, ਇਹ ਯਾਦਾਂ ਦੀਆਂ ਤਹਾਂ ਖੋਲਿਓ ਤੇ ਬਹੁਤ ਕੁਝ ਮਿਲੂਗਾ, ਬਹੁਤ ਕੁਝ ਲੱਭੂਗਾ ਤੁਹਾਨੂੰ। ਮੈਂ ਬਾਰ-ਬਾਰ ਕਹਿਣਾ, ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਜਿਹੜੀ, ਸਕੂਲਾਂ ਕਾਲਜਾਂ 'ਚ ਵੀ ਜਿਹੜੀ ਪੜ੍ਹਾਈ ਨਹੀਂ ਹੋ ਰਹੀ, ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੀਡੀਓਜ਼ ਦੇ ਰਾਹੀਂ ਜੀ। ਆਹ ਹੈ ਪਾਤਰ ਸਾਡੇ, ਅਸਲੀ ਪਾਤਰ ਸਾਡੇ, ਸਾਡੀ ਮੂਵੀਜ਼ ਦੇ, ਸਾਡੀਆਂ ਫਿਲਮਾਂ ਦੇ, ਸਾਡੀ ਵਲੌਗਿੰਗ ਦੇ ਅਸਲੀ ਪਾਤਰਾਂ ਕੋਲ ਆ ਕੇ ਜਾਨ 'ਚ ਜਾਨ ਪੈ ਜਾਂਦੀ ਜੀ। ਮਜ਼ਾ ਆ ਗਿਆ ਜੀ, ਕਮਾਲ ਦੀ ਗੱਲ ਹੈ। ਇੰਗਲੈਂਡ ਵਾਲਿਓ ਜੀ, ਬਣ ਗਈ ਨਾ ਜੀ ਅੱਜ ਗੱਲ ਜੀ?
ਬਣ ਗਈ ਜੀ, ਬਣ ਗਈ।
ਥੋੜੀ ਕੋਸ਼ਿਸ਼ ਜ਼ਰੂਰ ਕੀਤੀ ਆਪਾਂ ਨੇ।
ਹਾਂ,
ਬਾਪੂ ਜੀ ਆਹ ਦਰੀ ਵੀ ਦੇਖੋ ਜੀ, ਆਹ ਡਿਜ਼ਾਈਨ ਜੀ, ਹੈਂ, ਕਮਾਲ ਦੀ ਗੱਲ ਹੈ। ਕਿੰਨੀਆਂ ਬਾਪੂ ਜੀ? ਚਾਰ ਸੀਗੀਆਂ?
ਚਾਰ ਹੀ ਹੈ।
ਓਏ ਗਿਣ ਗੁਣ ਕੇ ਰੱਖਣੀ ਆ, ਕਿਤੇ ਇਹ ਨਾ ਕਹਿਣ ਵੀ ਵੀਡੀਓ ਬਣਾ ਕੇ ਲੈ ਗਏ ਜੀ, ਉਹ ਨਹੀਂ ਲੈ ਕੇ ਗਏ ਜੀ। 1, 2, 3, 4, ਚਾਰ ਦਰੀਆਂ ਜੀ ਇਹਨਾਂ ਨੇ ਬਾਪੂ ਜੀ ਨੇ। ਬਾਪੂ ਜੀ ਇਹ ਅੱਡਾ ਉੱਡਾ ਕਿੱਥੇ ਲਾਇਆ ਹੋਇਆ ਸੀਗਾ ਉਹਨਾਂ ਨੇ, ਬਣਾਉਂਦੇ ਸੀ ਜਦ?
ਘਰਾਂ ਦੇ ਵਿੱਚ ਕਿਸੇ ਨਾ ਕਿਸੇ ਬਰਾਂਡੇ ਹੇਠ ਲਾ ਲੈਣਾ, ਹਾਂਜੀ, ਅਤੇ ਘਰ ਅੰਦਰ ਲਾ ਲੈਣਾ ਜੀ।
ਹਾਂ ਹਾਂ ਜੀ।
ਜੋ ਹੈ ਜਗ੍ਹਾ ਜੋ ਜਿਹੀ ਜਿਹੀ ਅਵੇਲੇਬਲ ਹੋਈ, ਉੱਥੇ ਅੱਡੇ ਬਣਾ ਕੇ ਹੌਲੀ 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 ਬੁੜੀਆਂ ਇਕੱਠੀਆਂ ਹੋ ਕੇ ਕੰਮ ਲੱਗੀਆਂ ਰਹਿੰਦੀਆਂ ਸੀਗੀਆਂ।
ਹੂੰ ਹੂੰ ਹਾਂ, ਲੈ ਕਮਾਲ ਦੀ ਗੱਲ ਹੈ। ਆਪਣਾ ਥੋੜਾ ਪਿੰਡ ਦਾ ਨਾਮ ਦੱਸ ਦਿਓ।
ਲਾਲ ਕਲਾਂ, ਲਾਲ ਕਲਾਂ,
ਲਾਲ ਕਲਾਂ ਜੀ,
ਲਾਲ ਕਲਾਂ, ਪੂਰਾ ਜ਼ਿਲ੍ਹਾ ਜੁਲਾ ਸਭ ਦੱਸ ਦਿਓ ਜੀ।
ਹਾਂ, ਲਾਲ ਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ।
ਲੁਧਿਆਣਾ, ਤਹਿਸੀਲ ਸਮਰਾਲਾ। ਨੀਲੋਂ ਵਾਲੇ ਪੁਲ ਦੇ ਨਾਲ ਹੀ ਹੈ ਜੀ।
ਨੀਲਾ ਦੇ ਪੁਲ।
ਥੋੜਾ ਜਿਹਾ ਟੈਸਟ ਲੈ ਲਈਏ ਤੁਹਾਡਾ।
ਟੈਸਟ ਹੀ ਲੈ ਰਹੇ ਹੋ ਇਹਦਾ ਕੋਈ।
ਨੇ ਹੋਰ ਲੈਣਾ ਹਜੇ ਜੀ। ਆਲੇ ਦੁਆਲੇ ਦੇ 10 ਪਿੰਡਾਂ ਦੇ ਨਾਂ ਦੱਸ ਦਿਓ ਆਪਣੇ ਪਿੰਡ ਦੇ ਆਲੇ ਦੁਆਲੇ ਜੀ।
ਵਾਹ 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 ਵਾਹ।
ਹਾਂ, ਹੁਣ ਦੱਸੋ ਜੀ, ਦੱਸੋ ਜੀ।
ਸਾਡਾ ਗੁਆਂਢ ਹੈਗਾ ਕੁੱਬਾ, ਖਹਿਰਾ, ਚੱਕ, ਜਟਾਣਾ, ਲੋਪੋਂ, ਬਲਾਲਾ, ਖਹਿਰਾ ਤੇ
ਹੂੰ ਜੀ, ਹੂੰ ਹੂੰ ਜੀ, ਹੂੰ ਹੂੰ
ਬਿਜਲੀਪੁਰ,
ਨੀਲੋਂ, ਬਿਜਲੀਪੁਰ, ਘੁਲਾਲ ਜੀ
ਹੂੰ ਹੂੰ
ਲੱਦੜਾ ਚਹਿਲਾਂ,
ਤੇ ਲੱਦੜਾ ਚਹਿਲਾ, ਸਮਰਾਲੇ ਦੇ ਨਾਲ ਬੌਂਦਲ
ਹੂੰ ਹੂੰ।
ਮਾਦਪੁਰ, ਮਾਦਪੁਰ।
ਵਗੈਰਾ ਵਗੈਰਾ।
ਉਹ 15 ਪਿੰਡਾਂ ਦੇ ਨਾਂ ਦੱਸਤੇ ਬਾਪੂ ਜੀ, 90 ਸਾਲ ਦੇ ਐ, ਬਿਲਕੁਲ ਕਾਇਮ ਐ। ਤਾੜੀਆਂ ਹੋ ਜਾਣ ਜੀ ਜ਼ੋਰਦਾਰ। ਹਾਂ, ਬਣ ਗਈ ਗੱਲ ਅੱਜ। ਆਹ ਤਾਂ ਕਮਾਲ ਕਰਤਾ ਜੀ ਤੁਸੀਂ ਸਾਰੇ।
ਤੁਸੀਂ
ਹੈ ਜੀ,
ਹਰ ਇੱਕ ਜ਼ਿਲ੍ਹੇ ਦੇ ਪਿੰਡਾਂ ਦੇ ਨਾਮ ਤੋਂ ਜੀ।
ਤੁਹਾਡਾ ਤੁਹਾਡਾ ਕਲਾਕਾਰ ਜਿਹੜਾ ਬੜਾ ਵੱਡਾ ਲੁਕਿਆ ਹੋਇਆ ਤੁਹਾਡੇ ਵਿੱਚ।
ਹਾਂ, ਆਹ ਦੇਖੋ ਆਸ਼ੀਰਵਾਦ ਇੱਥੇ ਮਿਲਿਆ ਵੀ ਕਲਾਕਾਰ ਲੁਕਿਆ ਹੋਇਆ ਜੀ। ਬਾਪੂ ਜੀ, ਅਸੀਂ ਕਲਾਕਾਰਾਂ ਕੋਲ ਜਾਂਦੇ ਆ, ਤੁਸੀਂ ਸੁਪਰ ਡੂਪਰ ਸੁਪਰਮੈਨ ਹੈ ਸਾਡੇ ਲਈ ਜੀ।
ਇਹ ਬਹੁਤ ਅੱਛਾ। ਨਹੀਂ ਨਹੀਂ, ਬੜਾ you are very deep, very deep. ਨਹੀਂ, ਬਹੁਤ ਅੱਛਾ ਲੱਗਿਆ।
ਤੁਸੀਂ ਸਾਡੇ ਸੁਪਰਮੈਨ ਹੈ ਜੀ, ਸੁਪਰ ਹੀਰੋ, ਸੁਪਰ ਹੀਰੋ ਜੀ, ਸੁਪਰ hero.
ਚਲੋ ਕੁਛ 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 ਕੋਈ ਨਹੀਂ ਨਹੀਂ, you deserve it, you deserve.
ਨਹੀਂ, ਅਸੀਂ ਤੁਹਾਡੇ ਕੋਲ ਸਿੱਖ ਸਿੱਖ ਕੇ ਅੱਗੇ ਪਹੁੰਚਣਾ ਜੀ।
ਨਹੀਂ ਨਹੀਂ, ਫਿਰ ਵੀ ਤੁਹਾਡੀ ਪ੍ਰੈਜੈਂਟੇਸ਼ਨ ਪਿਆਰੀ ਹੈ।
ਵਧੀਆ ਲੱਗੀ ਜੀ। ਆ ਲਓ ਜੀ, ਕਹਿੰਦੇ ਜੀ ਪ੍ਰੈਜੈਂਟੇਸ਼ਨ ਤੇਜਿੰਦਰ ਚੋਪੜਾ ਦੀ ਤੇ ਰਜੇਸ਼ ਚੋਪੜਾ ਮੇਰੇ ਬ੍ਰਦਰ ਹੈ ਜੀ, ਇਹ ਮੇਰੇ ਤੋਂ ਵੀ ਅੱਗੇ ਹੈ ਜੀ। ਪ੍ਰੈਜੈਂਟੇਸ਼ਨ ਬਹੁਤ ਵਧੀਆ ਜੀ ਸਾਰਿਆਂ ਦੀ ਜੀ।
ਇਹ ਨੇਕ ਕੰਮ ਵਾਸਤੇ ਤੁਹਾਡਾ ਖਾਨਦਾਨ ਡਿਵੋਟਡ ਹੈ।
ਅੱਗੇ ਨਹੀਂ ਜੀ ਹੈ। ਇਹ ਕਹਿੰਦੇ ਨੇ ਅੱਗੇ ਹੈ, ਅੱਗੇ ਨਹੀਂ ਹੈ।
ਹਾਂ, ਲੱਗੇ ਹੋਏ ਜੀ।
ਇਹ ਰੁਪਈਆ ਨੇ ਤੇ ਮੈਂ ਚਵਾਨੀ ਹੈ।
ਇਹ ਆਪਣੀ ਆਪਣੀ ਸੋਚ ਹੈ ਜੀ। ਲਓ ਜੀ, ਅਜਿਹੇ ਪਰਿਵਾਰ ਦੇ ਕੋਲ ਪਹੁੰਚ ਕੇ ਸਾਨੂੰ ਬਹੁਤ ਚੰਗਾ ਲੱਗਿਆ। ਇਹ ਭਾਈ ਸਾਹਿਬ ਸਾਡੇ ਵੀਡੀਓਜ਼ ਦੇਖਦੇ। ਸਰ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ।
ਮੈਂ ਸਹਾਇਕ ਸਕੱਤਰ ਲੱਗਾ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ।
ਹੂੰ
ਇਹ ਨਰਿੰਦਰ ਕੌਰ ਨੇ ਮੇਰੇ ਮਿਸਿਸ, ਇਹ ਅੰਡਰ ਸੈਕਟਰੀ ਹੈ ਜੀ ਸਿਵਲ ਸਕੱਤਰੇਤ ਚੰਡੀਗੜ੍ਹ।
ਜੀ, ਜੀ
ਪੰਜਾਬ ਸਿਵਲ ਸਕੱਤਰੇਤ। ਹਾਂਜੀ।
ਤੇ ਇਹ ਮੇਰੇ ਬੱਚੇ ਜੀ, ਇਹ ਪੜ੍ਹਦੇ ਆ ਛੋਟੀਆਂ ਕਲਾਸਾਂ 'ਚ, ਪੰਜਵੀਂ ਦੇ ਵਿੱਚ, ਸੱਤਵੀਂ 'ਚ ਵੱਡੇ ਭਾਈ ਸਾਹਿਬ ਮਨਪ੍ਰੀਤ ਸਿੰਘ ਭੋਪਾਲ।
ਜੀ ਜੀ।
ਮੈਂ ਲੰਡਨ ਰਹਿੰਦਾ ਜੀ।
ਇਹ ਬਾਹਰ
ਤੁਸੀਂ ਲੰਡਨ ਰਹਿੰਦੇ ਹੋ, ਅੱਜ ਦਰੀਆਂ ਖਲਾਤੀਆਂ ਤੁਹਾਡੇ ਕੋਲ ਬਣ ਗਈ, ਮੰਨਦੇ ਜੀ ਗੱਲ?
ਦਾਦੀਆਂ ਖਲਵਾਤੀਆਂ ਜੀ। ਹਾਂਜੀ ਹਾਂਜੀ, ਮੰਨਦੇ ਆ ਜੀ, ਮੰਨਦੇ ਆ।
ਲਓ ਜੀ, ਇੱਕ ਖਾਸ ਗੱਲ ਹੁਣ ਸੁਣਿਓ।
ਇੱਕ ਗੱਲ ਹੋਰ, ਇਹ ਜੇ ਤੈਨੂੰ ਜਿਹੜੀ ਕੋਈ ਪਸੰਦ ਹੈ ਅੱਜ ਲੈ ਕੇ ਜਾਈ ਤੂੰ
ਹਾਂਜੀ, ਹਾਂ,
ਲੈ ਜਾ।
ਇੰਗਲੈਂਡ, ਤੈਨੂੰ ਉੱਥੇ ਦੇਖਣ ਵਾਲੇ ਆਉਣਗੇ ਤੇਰੇ ਕੋਲ, ਬਥੇਰੀ ਜਨਤਾ ਲੈ ਜਾਈ ਹੈ ਜਿਹੜੀ
ਲੈ ਜਿਓ ਇੱਕ ਮਾਂ ਦੀ ਯਾਦ ਜੀ। ਹਾਂ, ਉਹ ਵੀਡੀਓ ਜਿਹੜੇ ਦੇਖ ਰਹੇ ਨਾ, ਉਹਨਾਂ ਨੇ ਵੀ ਪਹੁੰਚ ਜਾਣਾ ਵੀ ਤੁਸੀਂ ਲੈ ਕੇ ਆਏ ਕਿ ਨਹੀਂ, ਪੁੱਛਣਾ ਉਹਨਾਂ ਨੇ ਆ ਕੇ।
ਨਹੀਂ ਤੇ ਲੈ ਜਾਈਏ, ਇਹ ਯਾਦ ਹੈ ਤੇਰੀ ਦਾਦੀ ਦੀ।
ਹਾਂ ਹਾਂ। ਲਓ ਜੀ, ਇੱਕ ਖਾਸ ਗੱਲ ਤੁਹਾਨੂੰ ਦੱਸਦੇ ਆਂ। ਬਾਪੂ ਜੀ ਇੱਕ ਬਹੁਤ ਵਧੀਆ ਅਹੁਦੇ ਤੋਂ, ਬਹੁਤ ਵੱਡੇ ਰੁਤਬੇ ਤੋਂ ਰਿਟਾਇਰ ਹੋਏ ਤੇ ਇਹਨਾਂ ਤੋਂ ਪੁੱਛਦੇ ਆ ਇਹਨਾਂ ਦੀ ਜਾਣਕਾਰੀ ਸਾਰੀ ਜੀ। ਬਾਪੂ, you retired as?
DI Punjab.
ਹਾਂ, ਅਸਲ ਗੱਲ DI Punjab.
ਹਾਂਜੀ, ਡਾਇਰੈਕਟਰ ਪਬਲਿਕ ਇੰਸਟਰਕਸ਼ਨ ਪੰਜਾਬ।
ਬਹੁਤ ਵੱਡੇ ਸਿੱਖਿਆ ਸ਼ਾਸਤਰੀ ਹੋ ਤੁਸੀਂ, ਬਹੁਤ ਵੱਡਾ ਸਲੂਟ, ਸਨਮਾਨ, ਸਤਿਕਾਰ, ਸਾਡਾ ਸਿਰ ਝੁਕਦਾ ਜੀ। ਕਿਹੜੇ ਸੰਨ 'ਚ ਤੁਸੀਂ ਰਿਟਾਇਰ ਹੋਏ ਜੀ?
ਮੈਂ 93 ਦੇ ਮਈ 93 ਦੇ ਵਿੱਚ ਰਿਟਾਇਰ ਹੋਇਆ।
ਤੁਸੀਂ ਰੋਪੜ ਵੀ ਬਤੌਰ DO ਰਹੇ ਹੋ ਜੀ?
ਮੈਂ ਰਿਹਾ ਜੀ ਉੱਥੇ 2-2.5 ਸਾਲ।
2.5 ਸਾਲ ਰਹੇ ਜੀ।
ਹਾਂਜੀ ਹਾਂਜੀ,
ਰੋਪੜ ਵਾਲਿਓ ਜੀ, ਜੇਕਰ ਤੁਸੀਂ ਸਰਦਾਰ ਪ੍ਰੀਤਮ ਸਿੰਘ ਦੇ ਨਾਲ ਜੁੜੀਆਂ ਹੋਈਆਂ ਕੋਈ ਮਿੱਠੀਆਂ ਯਾਦਾਂ ਸਾਂਝੀਆਂ ਕਰਨਾ ਚਾਹੁੰਦੇ ਹੋ, ਰੋਪੜ ਦੇ ਵਿੱਚ ਵੀ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਰਹੇ ਹਾਂ ਅਸੀਂ, ਰੋਪੜ ਤੋਂ ਹੀ ਹੈ ਜੀ, ਰੋਪੜ ਤੋਂ ਹੀ ਪਹੁੰਚੇ ਹਾਂ ਜੀ।
ਠੀਕ ਹੈ ਜੀ,
ਚੱਲੀਏ ਜੀ ਆਪਾਂ ਜੀ ਅੱਗੇ ਜੀ, ਫਿਰ ਗੱਲਾਂ ਬਾਤਾਂ ਜਾਰੀ ਰਹਿਣਗੀਆਂ।
ਬਿਲਕੁਲ ਜੀ।
ਵੀਡੀਓ ਇੱਕ ਨਹੀਂ, 2, 3, 4 ਆਣਗੇ, ਸਾਰਾ ਕੁਝ ਸੁਣਿਓ। ਬੜਾ ਜ਼ਬਰਦਸਤ ਵੀਡੀਓ, ਬਹੁਤ ਵਧੀਆ ਕੰਮ ਅੱਜ ਹੋ ਗਿਆ ਜੀ।